ਵੀਹ ਨਵੰਬਰ ਦੀ ਗੱਲ ਹੈ, ਜਦੋਂ ਭੈਣ ਘਰ ਸੀ, ਭਾਜੀ, ਜੀਜਾ ਜੀ ਅਤੇ ਭਣੇਵੀਂ ਉਹ ਮਾਰਕੀਟ ਦੇ ਵਿੱਚ ਗਏ ਹੋਏ ਸਨ। ਘਰ ਆਏ ਨੇ, ਘਰ ਦਾਖਲ ਹੋਏ ਨੇ ਤੇ ਘਰ ਦੇ ਵਿੱਚ ਭੈਣ ਮੇਰੀ ਸੀ ਤੇ ਇੱਕ ਬੇਸਮੈਂਟ ਦੇ ਵਿੱਚ ਮੁੰਡਾ ਬਹਿੰਦਾ ਮੁੰਡਾ ਰਹਿ ਰਿਹਾ ਸੀ, ਜੋ ਕਿ ਉਹ ਵੀ ਘਰ ਆਇਆ ਸੀ ਥੋੜ੍ਹੀ ਦੇਰ ਪਹਿਲਾਂ ਹੀ। ਭਣੇਵਾਂ ਮੇਰਾ ਦਮਾਲਾ ਬੰਨ੍ਹਦਾ ਸੀ, ਉਹ ਮੁੰਡੇ ਨੇ ਵੀ ਉਸ ਦਿਨ ਦਮਾਲਾ ਹੀ ਬੰਨ੍ਹਿਆ ਸੀ। ਤਾਂ ਜਦੋਂ ਇਹ ਸਾਢੇ ਗਿਆਰਾਂ ਦੀ ਘਟਨਾ ਹੈ, ਥੋੜ੍ਹੀ ਦੇਰ ਪਹਿਲਾਂ ਹੀ ਉਹ ਮੁੰਡਾ ਥੱਲੇ ਸੌਣ ਵਾਸਤੇ ਚਲਾ ਗਿਆ ਕਿਉਂਕਿ ਰਾਤ ਦਾ ਟਾਈਮ ਸੀ। ਇਹ ਵੀ ਰੋਟੀ ਖਾ ਕੇ ਤੇ ਸੌਣ ਦੀ ਤਿਆਰੀ ਦੇ ਵਿੱਚ ਸੀ ਨਾ, ਆਪੋ ਆਪਣੇ ਕਮਰਿਆਂ ਦੇ ਵਿੱਚ ਚਲੇ ਗਏ। ਜੀਜਾ ਜੀ ਬਾਥਰੂਮ 'ਚ ਗਏ ਨੇ ਤਾਂ ਬਾਹਰੋਂ ਬੰਦੇ ਆਏ ਨੇ, ਉਹਨਾਂ ਆਉਂਦਿਆਂ ਸਾਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਭਾਜੀ ਨੂੰ ਤੇਈ ਚੌਵੀ ਗੋਲੀਆਂ, ਭੈਣ ਨੂੰ ਵੀ ਬਾਈ ਤੇਈ ਗੋਲੀਆਂ ਵੱਜੀਆਂ, ਭਣੇਵੀਂ ਨੂੰ ਬਾਰਾਂ ਤੇਰਾਂ ਗੋਲੀਆਂ ਲੱਗੀਆਂ। ਭਾਣਜੇ ਤੇ ਭਾਣਜੀ ਨੂੰ ਛੇ ਸੱਤ ਸਾਲ ਹੋ ਗਏ ਨੇ ਉੱਥੇ ਗਏ ਨੂੰ। ਇਹੋ ਜਿਹਾ ਕਦੀ ਵੀ ਉਹਨਾਂ ਦਾ ਕੋਈ ਲੜਾਈ ਝਗੜੇ ਵਾਲਾ ਕੋਈ ਮੈਸੇਜ, ਕੋਈ ਫੋਨ ਕਦੀ ਨਹੀਂ ਸੀ ਆਇਆ। ਤੇ ਬੱਚਿਆਂ ਕਰਕੇ ਉਹ ਇੱਥੋਂ ਕੈਨੇਡਾ ਉਹਨਾਂ ਨੂੰ ਮਿਲਣ ਵਾਸਤੇ ਗਏ, ਕਿਉਂਕਿ ਸਾਰੇ ਇੱਕ ਕਾਫੀ ਟਾਈਮ ਹੋਇਆ ਸੀ ਇਕੱਠੇ ਹੋਇਆਂ ਨੂੰ, ਤੇ ਅਗਸਤ ਤੋਂ ਲੈ ਕੇ ਨਵੰਬਰ ਤੱਕ ਸਾਰੇ ਉੱਥੇ ਇਕੱਠੇ ਬੜੇ ਪਿਆਰ ਨਾਲ ਰਹਿ ਰਹੇ ਸਨ। ਕੋਈ ਪਤਾ ਹੀ ਨਹੀਂ ਸੀ ਕਿ ਇਹ ਕਹਾਣੀ ਵਾਪਰਨੀ ਹੈ। ਹਾਲੇ ਤੱਕ ਵੀ ਪੁਲਿਸ ਕਹਿ ਰਹੀ ਕਹਿ ਤੇ ਰਹੀ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਬੰਦੇ ਲੱਭ ਰਹੇ ਹਾਂ, ਪਰ ਹਾਲੇ ਤੱਕ ਬੰਦੇ ਕੋਈ ਟਰੇਸ ਨਹੀਂ ਹੋ ਰਹੇ। ਭੈਣ 'ਚ ਤਕਰੀਬਨ ਤਿੰਨ ਚਾਰ ਕਰੋੜ ਰੁਪਏ ਖਰਚਾ ਆ ਗਿਆ ਸੀ ਤੇ ਉੱਥੋਂ ਦੇ ਵਸਨੀਕ ਨਾ ਵੀ ਵਸਨੀਕਾਂ ਨੇ, ਪੰਜਾਬੀਆਂ ਨੇ ਹੀ ਇਹ ਗੋ ਫੰਡ ਐਪ ਐਪ ਜਿਹੜੀ ਹੈ ਉਹ ਬਣਾਈ ਹੈ, ਜਿਹਦੇ 'ਚ ਡੋਨੇਸ਼ਨ ਵਾਸਤੇ ਵੀ ਅਸੀਂ ਅਪੀਲ ਵੀ ਕਰ ਰਹੇ ਹਾਂ, ਲੋਕ ਦੇ ਵੀ ਰਹੇ ਨੇ, ਕਿਉਂਕਿ ਇਕੱਲੇ ਬੰਦੇ ਵਾਸਤੇ ਇੰਨਾ ਪੈਸਾ ਕੈਨੇਡਾ ਦੇ ਵਿੱਚ ਅਰੇਂਜ ਕਰਨਾ ਬੜਾ ਮੁਸ਼ਕਲ ਹੋ ਜਾਂਦਾ, ਕਿਉਂਕਿ ਕਈ ਬੇਰੁਜ਼ਗਾਰ ਵੀ ਫਿਰਦੇ ਨੇ, ਉਹ ਫਿਰ ਲੁੱਟਾਂ ਖੋਹਾਂ ਜਿਵੇਂ ਇੱਥੇ ਨੇ ਉੱਥੇ ਵੀ ਕਰਦੇ ਨੇ। ਪਰ ਇਹਦੇ ਵਿੱਚ ਕੋਈ ਲੁੱਟ ਖੋਹ ਦੀ ਮਾ ਗੱਲ ਜਿਹੜੀ ਹੈ ਸਾਹਮਣੇ ਨਹੀਂ ਆਈ, ਕਿਉਂਕਿ ਲੁੱਟ ਖੋਹ ਉਹਨਾਂ ਕੀਤੀ ਨਹੀਂ, ਨਾ ਹੀ ਘਰੋਂ ਕੋਈ ਸਮਾਨ ਚੱਕ ਕੇ ਲੈ ਗਏ ਨੇ, ਸਿਰਫ ਆਉਂਦੇ ਹੀ ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
Jagbani ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕਵਲਜੀਤ ਕੰਬੋਜ। ਗੁਰਸਿੱਖ ਜੋੜਾ ਕੈਨੇਡਾ ਦੇ ਵਿੱਚ ਆਪਣੇ ਬੱਚਿਆਂ ਨੂੰ ਮਿਲਣ ਦੇ ਲਈ ਗਿਆ ਸੀ, ਲੇਕਿਨ ਉੱਥੇ ਜਾ ਕੇ ਉਹਨਾਂ ਦੇ ਨਾਲ ਇੱਕ ਵੱਡਾ ਭਾਣਾ ਵਾਪਰ ਜਾਂਦਾ ਹੈ, ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਆਖਿਰਕਾਰ ਵਜ੍ਹਾ ਕੀ ਸੀ, ਕਿਉਂ ਉਹਨਾਂ ਦਾ ਕਤਲ ਹੋਇਆ? ਤਾਂ ਉਹਨਾਂ ਦੇ ਪਰਿਵਾਰਕ ਮੈਂਬਰ ਮੇਰੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਆਖਿਰਕਾਰ ਵਜ੍ਹਾ ਕੀ ਸੀ। ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਜ਼ਰੂਰ ਦੱਸ ਦਿਓ ਕਿ ਤੁਹਾਡਾ ਨਾਮ ਕੀ ਹੈ ਤੇ ਕੀ ਲੱਗਦੇ ਸੀਗੇ, ਮਾਮਲਾ ਕੀ ਹੈ ਸਾਰਾ?
ਹਰਕੀਰਤ ਸਿੰਘ ਮੇਰਾ ਨਾਮ ਹੈ ਜੀ। ਜੋ ਸਟੱਡੀ ਵੀਜ਼ੇ 'ਤੇ ਮੇਰੀ ਭਣੇਵੀਂ ਅਤੇ ਭਾਂਜਾ ਉਹ ਬਾਹਰ ਗਏ ਸਨ, ਉੱਥੋਂ ਦੇ ਪੀਅਰ ਸਨ। ਮੇਰੀ ਭੈਣ ਹਰਭਜਨ ਕੌਰ ਅਤੇ ਜੀਜਾ ਜੀ ਜਗਤਾਰ ਸਿੰਘ, ਇਹ ਉਹਨਾਂ ਨੂੰ ਮਿਲਣ ਵਾਸਤੇ ਕੈਨੇਡਾ ਗਏ ਸਨ, ਜਿਨ੍ਹਾਂ ਦਾ ਟੂਰਿਸਟ ਵੀਜ਼ਾ ਸੀ। ਇਹ ਗਏ ਨੇ ਜੀ ਅਗਸਤ ਦੇ ਵਿੱਚ। ਨਵੰਬਰ ਦੀ ਇਹ ਘਟਨਾ ਹੈ, ਵੀਹ ਨਵੰਬਰ ਦੀ ਘਟਨਾ ਹੈ। ਸੋਲਾਂ ਨਵੰਬਰ ਨੂੰ ਕੁਛ ਇੰਟੈਲੀਜੈਂਸੀ ਵਾਲੇ ਕੈਨੇਡੀਅਨ ਉੱਥੇ ਆਉਂਦੇ ਨੇ ਅਤੇ ਭੈਣ ਕੋਲੋਂ, ਭੈਣ ਘਰ ਸੀ, ਉਹਦੇ ਕੋਲੋਂ ਪਾਸਪੋਰਟ ਦੀ ਮੰਗ ਕਰਦੇ ਨੇ। ਭੈਣ ਨੂੰ ਜ਼ਿਆਦਾ ਸਮਝ ਨਹੀਂ ਆਈ, ਉਹਨੇ ਪਾਸਪੋਰਟ ਪਾਸਪੋਰਟ ਉਹਨੂੰ ਪਤਾ ਲੱਗਾ ਤਾਂ ਉਹਨੇ ਬੇਟੇ ਨੂੰ ਫੋਨ ਕੀਤਾ ਕਿ ਤੁਸੀਂ ਉਹ ਪਾਸਪੋਰਟ ਮੰਗ ਰਹੇ ਨੇ। ਤਾਂ ਦੂਜੇ ਬੇਟੇ ਨੇ, ਬੇਟੇ ਦਾ ਦੋਸਤ ਸੀ, ਉਹਨੇ ਗੱਲ ਕੀਤੀ ਉਹਨਾਂ ਨਾਲ। ਉਹਨੇ ਕਿਹਾ ਵੀ ਇੰਟੈਲੀਜੈਂਸੀ ਵਾਲੇ ਨੇ, ਤੁਸੀਂ ਜੋ ਮੰਗਦੇ ਨੇ ਉਹਨਾਂ ਨੂੰ ਵਿਖਾ ਦਿਓ। ਤਾਂ ਭੈਣ ਨੇ ਆਪਣੇ ਪਾਸਪੋਰਟ, ਆਪਣਾ ਜੀਜਾ ਜੀ ਦਾ ਪਾਸਪੋਰਟ ਉਹਨਾਂ ਨੂੰ ਵਿਖਾ ਦਿੱਤਾ।
ਉਹ ਉੱਥੋਂ ਚਲੇ ਜਾਂਦੇ ਨੇ। ਉਹਨਾਂ ਨੇ ਹੋਰ ਕੋਈ ਗੱਲ ਨਹੀਂ ਕੀਤੀ ਕਿ ਸਾਡਾ ਰੀਜ਼ਨ ਕੀ ਸੀ। ਸ਼ਾਇਦ ਜੇ ਰੀਜ਼ਨ ਦੱਸਦੇ ਉੱਥੇ ਭੈਣ ਨੂੰ ਤਾਂ ਭੈਣ ਬੱਚਿਆਂ ਨੂੰ ਲੈ ਕੇ ਉੱਥੋਂ ਕਿਤੋਂ ਹੋਰ ਚਲੀ ਜਾਂਦੀ, ਪਰ ਉਹਨਾਂ ਕੋਈ ਰੀਜ਼ਨ ਨਹੀਂ ਦੱਸਿਆ, ਉਹ ਚਲੇ ਗਏ। ਵੀਹ ਨਵੰਬਰ ਦੀ ਗੱਲ ਹੈ, ਜਦੋਂ ਭੈਣ ਘਰ ਸੀ, ਭਾਜੀ, ਜੀਜਾ ਜੀ ਅਤੇ ਭਣੇਵੀਂ ਉਹ ਮਾਰਕੀਟ ਦੇ ਵਿੱਚ ਗਏ ਹੋਏ ਸਨ। ਗਿਆਰਾਂ ਵਜੇ ਰਾਤ ਦੇ ਉਹ ਘਰ ਆਏ ਨੇ। ਘਰ ਆਏ ਨੇ, ਘਰ ਦਾਖਲ ਹੋਏ ਨੇ ਤੇ ਘਰ ਦੇ ਵਿੱਚ ਭੈਣ ਮੇਰੀ ਸੀ ਤੇ ਇੱਕ ਬੇਸਮੈਂਟ ਦੇ ਵਿੱਚ ਮੁੰਡਾ ਬਹਿੰਦਾ ਮੁੰਡਾ ਰਹਿ ਰਿਹਾ ਸੀ, ਜੋ ਕਿ ਉਹ ਵੀ ਘਰ ਆਇਆ ਸੀ ਥੋੜ੍ਹੀ ਦੇਰ ਪਹਿਲਾਂ ਹੀ। ਭਣੇਵਾਂ ਮੇਰਾ ਦਮਾਲਾ ਬੰਨ੍ਹਦਾ ਸੀ, ਉਹ ਮੁੰਡੇ ਨੇ ਵੀ ਉਸ ਦਿਨ ਦਮਾਲਾ ਹੀ ਬੰਨਿਆ ਸੀ। ਤਾਂ ਜਦੋਂ ਇਹ ਸਾਢੇ ਗਿਆਰਾਂ ਦੀ ਘਟਨਾ ਹੈ, ਥੋੜ੍ਹੀ ਦੇਰ ਪਹਿਲਾਂ ਹੀ ਉਹ ਮੁੰਡਾ ਥੱਲੇ ਸੌਣ ਵਾਸਤੇ ਚਲਾ ਗਿਆ ਕਿਉਂਕਿ ਰਾਤ ਦਾ ਟਾਈਮ ਸੀ। ਇਹ ਵੀ ਰੋਟੀ ਖਾ ਕੇ ਤੇ ਸੌਣ ਦੀ ਤਿਆਰੀ ਦੇ ਵਿੱਚ ਸੀ ਨਾ, ਆਪੋ ਆਪਣੇ ਕਮਰਿਆਂ ਦੇ ਵਿੱਚ ਚਲੇ ਗਏ ਸਨ। ਜੀਜਾ ਜੀ ਬਾਥਰੂਮ 'ਚ ਗਏ ਨੇ ਤਾਂ ਬਾਹਰੋਂ ਬੰਦੇ ਆਏ ਨੇ, ਉਹਨਾਂ ਆਉਂਦਿਆਂ ਸਾਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਭਾਜੀ ਨੂੰ ਕੋਈ ਤੇਈ ਚੌਵੀ ਗੋਲੀਆਂ ਜੀਜਾ ਜੀ ਨੂੰ ਲੱਗੀਆਂ, ਜਿਨ੍ਹਾਂ ਦੇ ਹਾਰਟ ਦੇ ਵਿੱਚ ਜ਼ਿਆਦਾ ਗੋਲੀਆਂ ਵੱਜੀਆਂ, ਪਰ ਉਹਨਾਂ ਦੀ ਮੌਕੇ 'ਤੇ ਡੈਥ ਹੋ ਗਈ। ਭੈਣ ਨੂੰ ਵੀ ਬਾਈ ਤੇਈ ਗੋਲੀਆਂ ਵੱਜੀਆਂ, ਜੋ ਕਿ ਉਸ ਟਾਈਮ ਬੋਲ ਰਹੀ ਸੀ। ਭਣੇਵੀਂ ਨੂੰ ਬਾਰਾਂ ਤੇਰਾਂ ਗੋਲੀਆਂ ਲੱਗੀਆਂ। ਬਾਰਾਂ ਤੇਰਾਂ ਗੋਲੀਆਂ ਲੱਗਣ ਦੇ ਬਾਵਜੂਦ ਉਹਨੇ ਉੱਥੋਂ ਦੇ ਹੈਲਪਲਾਈਨ ਨੰਬਰ 'ਤੇ ਫੋਨ ਕੀਤਾ ਪੁਲਿਸ ਨੂੰ ਕਿ ਸਾਡੇ ਘਰ ਐਵੇਂ ਬੰਦੇ ਆਏ ਨੇ, ਉਹਨਾਂ ਸਾਨੂੰ ਮਾਰ ਦਿੱਤਾ, ਮਾਰ ਰਹੇ ਨੇ, ਗੋਲੀਆਂ ਮਾਰ ਰਹੇ ਨੇ, ਕਿ ਛੇਤੀ ਆਓ। ਪੁਲਿਸ ਨੂੰ ਜਦੋਂ ਫੋਨ ਕੀਤਾ ਤਾਂ ਪਹਿਲੀ ਵਾਰੀ ਐਡਰੈਸ ਆਇਡੈਂਟੀ ਨਹੀਂ ਹੋਇਆ, ਦੂਜੀ ਵਾਰੀ ਨਹੀਂ ਹੋਇਆ, ਤੀਜੀ ਵਾਰੀ ਉਹ ਐਡਰੈਸ ਆਇਡੈਂਟੀ ਹੋ ਗਿਆ। ਤਾਂ ਪੁਲਿਸ ਉੱਥੋਂ ਆਈ। ਇੰਨੇ ਦੇਰ ਨੂੰ ਥੱਲੇ ਬੇਸਮੈਂਟ 'ਤੇ ਮੁੰਡਾ ਸੀ, ਉਹਨੂੰ ਵੀ ਆਵਾਜ਼ ਸੁਣੀ, ਉਹ ਵੀ ਫਟਾਫਟ ਉੱਤੇ ਆਇਆ। ਜਦੋਂ ਉੱਤੇ ਆਇਆ ਤਾਂ ਹਮਲਾਵਰ ਗੋਲੀਆਂ ਮਾਰ ਕੇ ਨਿਕਲ ਗਏ ਸਨ। ਉਹਨੇ ਜਦੋਂ ਵੇਖਿਆ ਬਾਹਰ ਕਾਲੇ ਰੰਗ ਦੀ ਗੱਡੀ ਖੜ੍ਹੀ ਸੀ, ਜਿਹਦੇ ਵਿੱਚ ਦੋ ਬੰਦੇ ਚੜ੍ਹ ਰਹੇ ਸਨ। ਉਹਨੇ ਦੋ ਚੜ੍ਹਦੇ ਵੇਖੇ ਨੇ, ਇਹ ਨਹੀਂ ਪਤਾ ਉਦੋਂ ਪਹਿਲਾਂ ਹੋਰ ਗੱਡੀ ਚੜ੍ਹ ਗਏ ਸਨ ਜਾਂ ਦੋ ਹੀ ਸਨ, ਕਿਉਂਕਿ ਉਹਨੇ ਚੜ੍ਹਦੇ ਦੋ ਹੀ ਵੇਖੇ ਨੇ। ਉਹ ਵੀ ਉਹਨੇ ਪੁਲਿਸ ਨੂੰ ਦੱਸਿਆ ਕਿ ਦੋ ਬੰਦੇ ਗੱਡੀ ਚੜ੍ਹੇ ਨੇ, ਕਾਲੇ ਰੰਗ ਦੀ ਗੱਡੀ ਏ, ਜਿਨ੍ਹਾਂ ਸਾਡੇ ਮਾਂ ਪਿਓ ਨੂੰ ਮਾਰ ਦਿੱਤਾ ਹੈ, ਗੋਲੀਆਂ ਮਾਰ ਕੇ ਉਹ ਜਾ ਰਹੇ ਨੇ, ਉਹਨਾਂ ਨੂੰ ਛੇਤੀ ਟਰੇਸ ਕਰੋ। ਪੁਲਿਸ ਤੋਂ ਉਹ ਗੱਡੀ ਟਰੇਸ ਨਹੀਂ ਹੋਈ। ਪੁਲਿਸ ਘਰ ਆਈ ਏ, ਘਰ ਆ ਕੇ ਵੈਰੀਫਿਕੇਸ਼ਨ ਕਰਨ ਲੱਗ ਗਈ ਹੈ। ਤਾਂ ਮੁੰਡੇ ਨੇ ਕਿਹਾ ਕਿ ਮੈਂ ਤੁਹਾਡੇ ਬੇਨਤੀ ਕਰਨਾ ਕਿ ਤੁਸੀਂ ਮੇਰੀ ਭੈਣ ਤੇ ਮਾਤਾ ਜੋ ਜ਼ਖਮੀ ਪਏ ਨੇ, ਇਹਨਾਂ ਨੂੰ ਛੇਤੀ ਹਸਪਤਾਲ ਲੈ ਕੇ ਜਾਓ, ਜਿਨ੍ਹਾਂ ਨੂੰ ਲੋੜ ਹੈ ਫਸਟ ਏਡ ਦੀ। ਤਾਂ ਤਕਰੀਬਨ ਇਲਾਜ ਹੋਣ ਤੱਕ ਉਹਨਾਂ ਨੂੰ ਇੱਕ ਘੰਟਾ ਲੱਗ ਗਿਆ ਸੀ। ਉੱਥੋਂ ਹਸਪੀਟਲ ਲੈ ਕੇ ਗਏ ਨੇ, ਹਸਪੀਟਲ ਤੋਂ ਫਿਰ ਉਹਨਾਂ ਦਾ ਇਲਾਜ ਸ਼ੁਰੂ ਹੋਇਆ। ਭਾਣਜਾ ਮੇਰਾ ਟਰੱਕ ਲੈ ਕੇ ਉਹ ਬਾਹਰ ਯੂ ਐਸ ਏ ਚੱਕਰ ਲਗਾਉਣ ਗਿਆ ਹੋਇਆ ਸੀ, ਉਹਨੂੰ ਵੀ ਉਹਨੇ ਦੱਸਿਆ, ਹੋਰ ਦੋਸਤਾਂ ਨੂੰ ਦੱਸਿਆ, ਤਾਂ ਸਾਰੇ ਉੱਥੇ ਦੋਸਤ ਉਹਨਾਂ ਦੇ ਮੌਕੇ 'ਤੇ ਭਾਰਤੀ ਜਿਹੜੇ ਨੇ ਉਹ ਮੌਕੇ 'ਤੇ ਪਹੁੰਚ ਗਏ ਸਨ।
ਵਜ੍ਹਾ ਰੰਜਿਸ਼ ਪਤਾ ਲੱਗੀ? ਕਿਉਂਕਿ ਇੰਨੀਆਂ ਗੋਲੀਆਂ ਰਾਊਂਡ ਹੋਣੀਆਂ ਉੱਤੇ ਫਾਇਰ ਹੋਣੇ ਹਨਾ, ਘੱਟੋ ਘੱਟ ਸੱਤਰ ਤੋਂ ਉੱਪਰ ਗੋਲੀਆਂ ਚੱਲੀਆਂ ਸੀਗੀਆਂ, ਜਿਸ ਦੇ ਵਿੱਚ ਤੁਹਾਡੇ ਹਨਾ ਭੈਣ ਤੇ ਜੀਜਾ ਜੀ ਦੀ ਡੈਥ ਵੀ ਹੋ ਗਈ ਹੈ ਹੁਣ ਤੱਕ। ਕੀ ਰਜਾ ਵਜ੍ਹਾ ਰਹੀ ਹੈ ਇਸ ਦੇ ਪਿੱਛੇ ਰੰਜਿਸ਼ ਦੀ, ਕੋਈ ਪਤਾ ਲੱਗਿਆ ਹੁਣ ਤੱਕ ਵੀ? ਕਿਉਂਕਿ ਐਡਾ ਇੰਨੀਆਂ ਗੋਲੀਆਂ ਚੱਲੀਆਂ, ਕੋਈ ਕਾਰਨ ਤਾਂ ਹੋਏਗਾ ਪਿੱਛੇ ਇਸ ਦੇ।
ਦੇਖੋ, ਰੰਜਿਸ਼ ਦੀ ਗੱਲ ਕਰੀਏ ਤਾਂ ਭਾਣਜੇ ਤੇ ਭਾਣਜੀ ਨੂੰ ਛੇ ਸੱਤ ਸਾਲ ਹੋ ਗਏ ਨੇ ਉੱਥੇ ਗਏ ਨੂੰ। ਇਹੋ ਜਿਹਾ ਕਦੀ ਵੀ ਉਹਨਾਂ ਦਾ ਕੋਈ ਲੜਾਈ ਝਗੜੇ ਵਾਲਾ ਕੋਈ ਮੈਸੇਜ, ਕੋਈ ਫੋਨ ਕਦੀ ਨਹੀਂ ਸੀ ਆਇਆ। ਉਹ ਬੱਚਾ ਹਰ ਗੱਲ ਦਿਲ ਦੀ ਕਰ ਲੈਂਦਾ ਸੀ, ਕੋਈ ਗੱਲ ਹੁੰਦੀ ਤਾਂ ਉਹ ਦੱਸਦਾ ਜ਼ਰੂਰ, ਪਰ ਕਦੀ ਉਹਦਾ ਕਿਸੇ ਨਾਲ ਝਗੜਾ ਹੋਇਆ ਹੀ ਨਹੀਂ ਸੀ। ਹਰ ਇੱਕ ਨਾਲ ਬੜਾ, ਜਦੋਂ ਵੀ ਉਹਨੇ ਗੱਲ ਕਰਨੀ ਬੜਾ ਖੁਸ਼ ਹੋ ਕੇ ਗੱਲ ਕਰਦਾ। ਜੇ ਕੋਈ ਹੁੰਦੀ ਗੱਲ ਤਾਂ ਜ਼ਰੂਰ ਦੱਸਦਾ, ਉਹ ਬੜਾ ਖੁਸ਼ ਹੋ ਕੇ ਗੱਲ ਕਰਦਾ, ਹਰ ਇੱਕ ਨਾਲ ਬੜੇ ਪਿਆਰ ਨਾਲ ਮਿਲਦਾ ਉਹ। ਅੱਛਾ, ਜੀਜਾ ਜੀ ਤੇ ਭੈਣ ਦੀ ਗੱਲ ਹੈ ਕਿ ਉਹ ਵੀ ਇੱਥੇ ਪਟਿਆਲੇ ਰਹਿੰਦੇ ਸਨ, ਗੁਰਸਿੱਖ ਸਨ, ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਜਾਣਾ ਕਿਉਂਕਿ ਪੈਲੀ ਉਹਨਾਂ ਠੇਕੇ 'ਤੇ ਦਿੱਤੀ ਸੀ। ਹਰ ਐਤਵਾਰ ਉਹਨਾਂ ਫਤਿਹਗੜ੍ਹ ਸਾਹਿਬ ਜਾਣਾ। ਕਿਸੇ ਨਾਲ ਉਹਨਾਂ ਦੀ ਰੰਜਿਸ਼ ਤੇ ਹੈ ਹੀ ਨਹੀਂ ਸੀ। ਆਮ ਸਮਾਜ ਦੇ ਵਿੱਚ ਤੇ ਕਿਤੇ ਉਹ ਵਿਚਰਦੇ ਬਹੁਤ ਘੱਟ ਸਨ। ਸਿਰਫ ਗੁਰਦੁਆਰਾ ਸਾਹਿਬ ਹੀ ਜਾਣਾ, ਸਮਾਗਮਾਂ 'ਤੇ ਜਾਣਾ, ਕੀਰਤਨ 'ਤੇ ਜਾਣਾ, ਸਿਰਫ ਉਹਨਾਂ ਦਾ ਕੰਮ ਹੀ ਇਹ ਸੀ।
ਇਸ ਤੋਂ ਪਹਿਲਾਂ ਕਦੀ ਗਏ ਸੀਗੇ ਬੱਚਿਆਂ ਨੂੰ ਮਿਲਣ ਵਾਸਤੇ ਉਹ ਵਿਦੇਸ਼, ਜਿਸ ਤਰ੍ਹਾਂ ਇਸ ਵਾਰ ਗਏ ਸੀਗੇ ਨਾ, ਇਸ ਵਾਰ ਵੱਡੀ ਵਾਰਦਾਤ ਹੋਈ ਹੈ, ਇਸ ਤੋਂ ਪਹਿਲਾਂ ਕਦੀ ਗਏ ਸੀਗੇ?
ਹਾਂ, ਪਹਿਲਾਂ ਵੀ ਗਏ ਨੇ, ਪਹਿਲਾਂ ਵੀ ਜਾ ਕੇ ਆਏ ਨੇ, ਕਾਫੀ ਟਾਈਮ ਰਹਿ ਕੇ ਆਏ ਨੇ।
ਹੂੰ
ਹੁਣ ਇਹ ਦੋ ਢਾਈ ਸਾਲ ਬਾਅਦ, ਕਿਉਂਕਿ ਬੱਚੇ ਬੁਲਾ ਰਹੇ ਸਨ ਕਿ ਇੰਨਾ ਟਾਈਮ ਹੋ ਗਿਆ, ਤੁਸੀਂ ਮਿਲਣ ਵਾਸਤੇ ਜ਼ਰੂਰ ਆਓ, ਕਿਉਂਕਿ ਭਾਜੀ ਸਾਡੇ ਦਾ ਜਨਮ ਦਿਨ ਸੀ।
ਹੂੰ
ਬੱਚਿਆਂ ਕਿਹਾ ਕਿ ਤੁਸੀਂ ਇੱਥੇ ਆਓ, ਆਪਾਂ ਇੱਥੇ ਬਰਥਡੇ ਮਨਾਵਾਂਗੇ। ਤੇ ਬੱਚਿਆਂ ਕਰਕੇ ਉਹ ਇੱਥੋਂ ਕੈਨੇਡਾ ਉਹਨਾਂ ਨੂੰ ਮਿਲਣ ਵਾਸਤੇ ਗਏ, ਕਿਉਂਕਿ ਸਾਰੇ ਇੱਕ ਕਾਫੀ ਟਾਈਮ ਹੋਇਆ ਸੀ ਇਕੱਠੇ ਹੋਇਆਂ ਨੂੰ। ਤੇ ਅਗਸਤ ਤੋਂ ਲੈ ਕੇ ਨਵੰਬਰ ਤੱਕ ਸਾਰੇ ਉੱਥੇ ਇਕੱਠੇ ਬੜੇ ਪਿਆਰ ਨਾਲ ਰਹਿ ਰਹੇ ਸਨ। ਕੋਈ ਪਤਾ ਹੀ ਨਹੀਂ ਸੀ ਕਿ ਇਹ ਕਹਾਣੀ ਵਾਪਰਨੀ ਹੈ, ਇਹ ਗੱਲ ਹੋ ਜਾਣੀ ਹੈ।
ਹੂੰ ਤੇ ਤੁਸੀਂ ਕਿਹਾ ਹੈ ਕਿ ਜਿਸ ਤਰ੍ਹਾਂ ਪੁਲਿਸ ਨੂੰ ਵੈਰੀਫਿਕੇਸ਼ਨ ਕਰਨ ਨੂੰ ਕਾਫੀ ਟਾਈਮ ਲੱਗ ਗਿਆ ਸੀਗਾ, ਐਡਰੈਸ ਵੀ ਵੈਰੀਫਾਈ ਨਹੀਂ ਹੋਇਆ ਸੀਗਾ, ਜਿਸ ਤਰ੍ਹਾਂ ਫੋਨ 'ਤੇ ਦੱਸਿਆ ਗਿਆ ਕਿ ਇੱਥੇ ਹੈ ਨਾ ਵੀ ਐਡੀ ਵੱਡੀ ਘਟਨਾ ਵਾਪਰੀ ਹੈ, ਕਤਲ ਕਰ ਦਿੱਤਾ ਗਿਆ ਹੈ ਨਾ, ਕਿ ਵੈਰੀਫਾਈ ਨਹੀਂ ਹੋਇਆ ਗੱਲ। ਨਹੀਂ ਤਾਂ ਕਿਹਾ ਜਾਂਦਾ ਹੈ ਕਿ ਬਾਹਰ ਦੀ ਪੁਲਿਸ ਤਾਂ ਕਾਫੀ ਤੇਜ਼ ਹੈ ਵੀ ਇੱਕ ਫੋਨ 'ਤੇ ਮਤਲਬ ਪੰਜ ਮਿੰਟ ਦੇ ਸਮੇਂ ਦੇ ਵਿੱਚ ਹੀ ਆ ਜਾਂਦੀ ਹੈ।
ਦੇਖੋ, ਇਹੀ ਹੈ ਕਿ ਉਹਨਾਂ ਨੂੰ ਜਦੋਂ ਫੋਨ ਗਿਆ ਸੀ, ਕਿਹੜੇ ਨੰਬਰ ਤੋਂ ਕਿੱਥੋਂ ਫੋਨ ਗਿਆ, ਉਹਨਾਂ ਤੇ ਲੋਕੇਸ਼ਨ ਚੈੱਕ ਕਰਕੇ ਆ ਜਾਣਾ ਚਾਹੀਦਾ ਸੀ।
ਹੂੰ
ਪਰ ਤਿੰਨ ਵਾਰ ਉਹਨਾਂ ਨੂੰ, ਸਾਡੀ ਬੱਚੀ ਨੇ ਤਿੰਨ ਵਾਰ ਉਹਨਾਂ ਨੂੰ ਦੱਸਿਆ ਤੇ ਫਿਰ ਉਹ ਆਏ ਨੇ। ਉਦੋਂ ਬਾਅਦ ਉਹਨਾਂ ਕਾਰਵਾਈ ਕਰਨੀ ਸਾਰੀ ਸ਼ੁਰੂ ਕੀਤੀ ਹੈ। ਪੁਲਿਸ ਕਾਫੀ ਮੌਕੇ ਤੇ ਪਹੁੰਚ ਗਈ ਸੀ, ਉਹਨਾਂ ਕਾਰਵਾਈ ਸ਼ੁਰੂ ਕੀਤੀ ਹੈ, ਪਰ ਹਾਲੇ ਤੱਕ ਵੀ ਪੁਲਿਸ ਕਹਿ ਰਹੀ ਕਹਿ ਤੇ ਰਹੀ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਬੰਦੇ ਲੱਭ ਰਹੇ ਹਾਂ, ਪਰ ਹਾਲੇ ਤੱਕ ਬੰਦੇ ਕੋਈ ਟਰੇਸ ਨਹੀਂ ਹੋ ਰਹੇ, ਬੰਦਿਆਂ ਨੂੰ ਪੁਲਿਸ ਲੱਭ ਨਹੀਂ ਪਾ। ਉੱਥੇ ਭਾਰਤੀਆਂ ਵੱਲੋਂ ਅਤੇ ਕੈਨੇਡਾ ਦੇ ਵਸਨੀਕਾਂ ਵੱਲੋਂ ਇੱਕ ਕੈਂਡਲ ਮਾਰਚ ਵੀ ਕੱਢਿਆ ਗਿਆ, ਕਿਉਂਕਿ ਭਾਰਤ ਸਰਕਾਰ ਨੂੰ ਵੀ ਇਹ ਚਾਹੀਦਾ ਹੈ, ਕਿਉਂਕਿ ਭਾਰਤੀ ਵਸਨੀਕ ਸਨ, ਭਾਰਤ ਦੇ ਰਹਿਣ ਵਾਲੇ ਸਨ, ਭਾਰਤੀ ਨਾਗਰਿਕ ਸਨ, ਤੇ ਭਾਰਤ ਸਰਕਾਰ ਇਹਦੇ ਵਿੱਚ ਦਖਲ ਕਰੇ, ਕੈਨੇਡਾ ਸਰਕਾਰ ਨਾਲ ਗੱਲ ਕਰੇ, ਕੈਨੇਡਾ ਸਰਕਾਰ ਆਪ ਅੱਗੇ ਹੋ ਕੇ ਆਪਣੀ ਪੁਲਿਸ ਤੋਂ ਇਹਦੀ ਵੈਰੀਫਿਕੇਸ਼ਨ ਕਰਾਏ, ਕਿਉਂਕਿ ਸਾਡੇ ਬੱਚੇ ਉੱਥੇ ਨੇ ਜੀ। ਭਣੇਵੀਂ ਏ ਜਿਹਦਾ ਇਲਾਜ ਚੱਲ ਰਿਹਾ, ਭਣੇਵਾਂ ਉੱਥੇ ਵੇ। ਕੱਲ੍ਹ ਨੂੰ ਸਾਨੂੰ ਪਤਾ ਚੱਲਣਾ ਚਾਹੀਦਾ ਕਹਾਣੀ ਕੀ ਹੈ, ਕੱਲ੍ਹ ਨੂੰ ਕੋਈ ਹੋਰ ਇਹੋ ਜਿਹੀ ਘਟਨਾ ਨਾ ਵਾਪਰੇ। ਸਾਨੂੰ ਉਸ ਚੀਜ਼ ਦਾ ਸਹਿਮ ਵੀ ਹੈਗਾ, ਡਰ ਵੀ ਹੈਗਾ। ਇਸੇ ਚੀਜ਼ ਤੋਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਅਪੀਲ ਵੀ ਕਰਨਾ ਚਾਹਾਂਗੇ ਜੋ ਕੈਨੇਡਾ ਦੇ ਵਿੱਚ ਸਾਡੇ ਪੰਜਾਬੀ ਰਹਿ ਰਹੇ ਨੇ, ਕਿਉਂਕਿ ਕੈਨੇਡਾ ਇੱਕ ਮਿੰਨੀ ਪੰਜਾਬ ਬਣਿਆ ਹੋਇਆ ਹੈ, ਸਾਡੇ ਪੰਜਾਬੀ ਬਹੁਤ ਨੇ ਉੱਥੇ। ਉਹਨਾਂ ਸਾਰਿਆਂ ਨੂੰ ਕਹਾਂਗੇ ਕਿ ਸਾਡੇ ਉੱਥੇ ਕੈਲਡਨ ਦੇ ਵਿੱਚ ਜੋ ਭਣੇਵਾਂ ਹੈ ਉਹਦਾ ਸਾਥ ਦੇਣ, ਸਰਕਾਰ ਤੱਕ ਪਹੁੰਚ ਕਰਨ ਤਾਂ ਕਿ ਇਨਸਾਫ ਮਿਲ ਸਕੇ। ਇੱਥੇ ਵੀ ਅਸੀਂ ਭਾਰਤ ਸਰਕਾਰ ਨੂੰ, ਬੀਜੇਪੀ ਦੇ ਲੀਡਰਾਂ ਨੂੰ ਅਤੇ ਸਿੱਖ ਸੰਸਥਾਵਾਂ ਦੇ ਲੀਡਰਾਂ ਨੂੰ, ਸਾਰਿਆਂ ਨੂੰ ਇਹ ਅਪੀਲ ਕਰ ਰਹੇ ਹਾਂ ਕਿ ਇਹ ਭਾਰਤ ਸਰਕਾਰ ਨਾਲ ਇਸ ਦੀ ਗੱਲਬਾਤ ਕੀਤੀ ਜਾਏ ਤਾਂ ਕਿ ਭਾਰਤ ਸਰਕਾਰ ਕੈਨੇਡਾ ਨਾਲ ਗੱਲ ਕਰੇ। ਬਾਕੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਜੋ ਦਰਸ਼ਕ ਨੇ, ਜੋ ਵੇਖ ਰਹੇ ਨੇ, ਉਹਨਾਂ ਨੂੰ ਇੱਕ ਬੇਨਤੀ ਮੈਂ ਜ਼ਰੂਰ ਕਰਾਂਗਾ ਕਿ ਜੋ ਬੱਚੀ ਸਾਡੀ ਜ਼ਿੰਦਗੀ ਦੀ ਲੜਾਈ ਲੜ ਰਹੀ ਹੈ, ਜੋ ਹਸਪੀਟਲ ਦੇ ਵਿੱਚ ਜਿਹਨੂੰ ਬਾਰਾਂ ਤੇਰਾਂ ਜੋ ਕਾਫੀ ਜ਼ਿਆਦਾ ਉਹਦੀ ਸਿਹਤ ਜਿਹੜੀ ਹੈ ਡਾਊਨ ਪਈ ਹੋਈ ਹੈ, ਉਹਦੇ ਲਈ ਪਰਮਾਤਮਾ ਅੱਗੇ ਅਰਦਾਸ ਜ਼ਰੂਰ ਕਰਿਆ ਜੇ, ਕਿਉਂਕਿ ਬੱਚੀ ਜਿਹੜੀ ਬਚੀ ਹੈ ਉਹ ਛੇਤੀ ਠੀਕ ਹੋ ਜਾਏ।
ਜਿਸ ਤਰ੍ਹਾਂ ਭੈਣ ਭਰਾ ਦਾ ਰਿਸ਼ਤਾ ਕਾਫੀ ਵੱਡਾ ਰਿਸ਼ਤਾ ਹੁੰਦਾ ਨਾ, ਤੁਸੀਂ ਬਚਪਨ ਤੋਂ ਨਾਲ ਖੇਡੇ ਹੋ, ਇਹ ਘਟਨਾ ਜਦੋਂ ਤੁਹਾਡੇ ਸਾਹਮਣੇ ਆਉਂਦੀ ਹੈ ਤਾਂ ਮਨ ਦੇ ਵਿੱਚ ਕਿਸ ਤਰ੍ਹਾਂ ਦਾ ਸਵਾਲ ਸੀਗਾ? ਇੱਕ ਸਵਾਲ ਤਾਂ ਹੋਏਗਾ, ਕਿਉਂਕਿ ਹਰ ਕਿਸੇ ਦੇ ਸ- ਮਨ ਦੇ ਵਿੱਚ ਸਵਾਲ ਹੈ ਕਿ ਕਿਉਂ ਕਤਲ ਹੋਇਆ।
ਦੇਖੋ, ਜਦੋਂ ਇਹ ਸਾਨੂੰ ਪਤਾ ਲੱਗਾ, ਮੈਂ ਵੀ ਘਰ ਤੋਂ ਬਾਹਰ ਸੀ, ਦਿੱਲੀ ਸੀ, ਉਦੋਂ ਮੈਨੂੰ ਪਤਾ ਲੱਗਾ ਤੇ ਇੱਕੋ ਦਮ ਸਾਡੇ ਕੋਈ ਮੰਨਣ ਦੇ ਵਿੱਚ ਇਹੋ ਜਿਹਾ ਨਹੀਂ ਸੀ ਆ ਰਿਹਾ, ਕਿਉਂਕਿ ਸਾਫ਼ ਤਸਵੀਰ ਉੱਥੋਂ ਵੀ ਪਤਾ ਨਹੀਂ ਸੀ ਚੱਲ ਰਹੀ, ਭਣੇਵੇਂ ਨਾਲ ਵੀ ਗੱਲ ਨਹੀਂ ਸੀ ਹੋ ਰਹੀ, ਕਿਉਂਕਿ ਉਹ ਵੀ ਉਦੋਂ ਇਕੱਲਾ ਸੀ, ਸਹਿਮ ਗਿਆ ਸੀ, ਡਰ ਗਿਆ ਸੀ ਅਤੇ ਜਿਹਦੇ ਸਾਹਮਣੇ ਪਿਓ ਦੀ ਲਾਸ਼ ਪਈ ਹੋਏ, ਭੈਣ ਭਰਾ ਜ਼ਖਮੀ ਹੋਣ, ਉਹਨਾਂ ਨਾਲ ਗੱਲ ਨਹੀਂ ਸੀ ਹੋ ਰਹੀ। ਸਾਨੂੰ ਵੀ ਕੁਛ ਪਤਾ ਨਹੀਂ ਸੀ ਲੱਗ ਰਿਹਾ, ਕੋਈ ਕਹਿ ਰਿਹਾ ਸੀ ਲੜਾਈ ਹੋਈ ਏ, ਕੋਈ ਕਹਿ ਰਿਹਾ ਸੀ ਕੁਛ ਹੋਇਆ ਅਤੇ ਸਾਨੂੰ ਇਹ ਉਮੀਦ ਨਹੀਂ ਸੀ ਕਿ ਲੜਾਈ, ਤੇ ਸਾਨੂੰ ਪਤਾ ਸੀ ਲੜਾਈ ਭਾਜੀ ਦੀ ਕਿਸੇ ਨਾਲ ਹੋ ਨਹੀਂ ਸਕਦੀ।
ਹੂੰ
ਅਤੇ ਕੁਛ ਟਾਈਮ ਬਾਅਦ ਹੀ ਸਾਨੂੰ ਤਿੰਨ ਚਾਰ ਘੰਟੇ ਬਾਅਦ ਹੀ ਪਤਾ ਲੱਗ ਗਿਆ ਕਿ ਆਹ ਕਹਾਣੀ ਜਿਹੜੀ ਵਾਪਰੀ ਹੈ। ਫਿਰ ਜੋ ਸਾਡੇ ਕੈਨੇਡਾ ਦੇ ਵਿੱਚ ਕੁਛ ਰਿਸ਼ਤੇਦਾਰ, ਕੁਛ ਜਾਣਕਾਰ ਜਿਹੜੇ ਨਜ਼ਦੀਕੀ ਸਨ, ਅਸੀਂ ਉਹਨਾਂ ਨਾਲ ਸੰਪਰਕ ਕੀਤਾ ਤਾਂ ਉਹ ਬੱਚੇ ਕੋਲ ਗਏ, ਜੋ ਕਿ ਅੱਗੇ ਦੀ ਫਿਰ ਉਹਨਾਂ ਨੇ ਇਲਾਜ ਵਗੈਰਾ ਉਹ ਸ਼ੁਰੂ ਕਰਵਾਇਆ।
ਪ੍ਰੋਗਰਾਮ ਜਿਸ
ਇਲਾਜ ਵੀ ਉੱਥੇ ਆਪ ਹੀ ਕਰਵਾ ਰਹੇ ਹਾਂ। ਭੈਣ ਦੇ ਇਲਾਜ ਦੇ ਵਿੱਚ ਤਕਰੀਬਨ ਤਿੰਨ ਚਾਰ ਕਰੋੜ ਰੁਪਏ ਖਰਚਾ ਆ ਗਿਆ ਸੀ ਅਤੇ ਉੱਥੋਂ ਦੇ ਵਸਨੀਕਾਂ ਵੀ ਵਸਨੀਕਾਂ ਨੇ, ਪੰਜਾਬੀਆਂ ਨੇ ਹੀ ਇਹ ਗੋ ਫੰਡ ਐਪ ਐਪ ਜਿਹੜੀ ਹੈ ਉਹ ਬਣਾਈ ਹੈ, ਜਿਹਦੇ 'ਚ ਡੋਨੇਸ਼ਨ ਵਾਸਤੇ ਵੀ ਅਸੀਂ ਅਪੀਲ ਵੀ ਕਰ ਰਹੇ ਹਾਂ, ਲੋਕ ਦੇ ਵੀ ਰਹੇ।
ਹੂੰ
ਇਕੱਲੇ ਬੰਦੇ ਵਾਸਤੇ ਇੰਨਾ ਪੈਸਾ ਕੈਨੇਡਾ ਦੇ ਵਿੱਚ ਅਰੇਂਜ ਕਰਨਾ ਬੜਾ ਮੁਸ਼ਕਲ ਹੋ ਜਾਂਦਾ।
ਜਿਸ ਤਰ੍ਹਾਂ ਗੱਲ ਕਰੀਏ ਹੈ ਨਾ, ਵਿਦੇਸ਼ਾਂ ਦੇ ਵਿੱਚ ਅਕਸਰ ਦੇਖ ਰਹੇ ਹਾਂ ਕਿ ਰੋਜ਼ ਕਿਸੇ ਨਾ ਕਿਸੇ ਦਾ ਕਤਲ ਹੋ ਰਿਹਾ। ਪੰਜਾਬੀ ਜਿਹੜੇ ਜਾ ਰਹੇ ਨੇ ਇੱਥੋਂ ਦੇ ਨਾ ਨੌਜਵਾਨ ਮੁੰਡੇ ਕੁੜੀਆਂ, ਉਹਨਾਂ ਦਾ ਗੋਲੀਆਂ ਮਾਰ ਕੇ ਜਾਂ ਚਾਕੂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਆਖਿਰਕਾਰ ਵਜ੍ਹਾ ਕੀ ਲੱਗਦੀ ਹੈ, ਕਿਉਂਕਿ ਆਏ ਦਿਨ ਇਹ ਮੌਤਾਂ ਦਾ ਸਿਲਸਿਲਾ ਲਗਾਤਾਰ ਵੱਧਦਾ ਜਾ ਰਿਹਾ।
ਦੇਖੋ, ਆਪਾਂ ਕਤਲ ਦੀ ਵਾਰਦਾਤ ਸੁਣਨੇ ਆ, ਪਰ ਤਕਰੀਬਨ ਵਾਰਦਾਤ ਇਹੀ ਸਾਹਮਣੇ ਆ ਜਾਂਦੀ ਹੈ ਕਿ ਲੁੱਟ ਖੋਹ ਦਾ ਮਾਮਲਾ ਹੈ, ਕਿਉਂਕਿ ਕਈ ਬੇਰੁਜ਼ਗਾਰ ਵੀ ਫਿਰਦੇ ਨੇ, ਉਹ ਫਿਰ ਲੁੱਟਾਂ ਖੋਹਾਂ ਜਿਵੇਂ ਇੱਥੇ ਨੇ ਉੱਥੇ ਵੀ ਕਰਦੇ ਨੇ। ਪਰ ਇਹਦੇ ਵਿੱਚ ਕੋਈ ਲੁੱਟ ਖੋਹ ਦੀ ਮਾ ਗੱਲ ਜਿਹੜੀ ਹੈ ਸਾਹਮਣੇ ਨਹੀਂ ਆਈ, ਕਿਉਂਕਿ ਲੁੱਟ ਖੋਹ ਉਹਨਾਂ ਕੀਤੀ ਨਹੀਂ, ਨਾ ਹੀ ਘਰੋਂ ਕੋਈ ਸਮਾਨ ਚੱਕ ਕੇ ਲਗਾਏ ਨੇ, ਸਿਰਫ ਆਉਂਦੇ ਹੀ ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਜੇਕਰ ਗੱਲ ਕਰੀਏ ਵਿਦੇਸ਼, ਜਿਸ ਤਰ੍ਹਾਂ ਦੇਖਿਆ ਜਾਂਦਾ ਵਿਦੇਸ਼ਾਂ ਦੇ ਵਿੱਚ ਜਦੋਂ ਵੀ ਕਿਸੇ ਪਰਿਵਾਰਕ ਮੈਂਬਰ ਦੀ ਮੌਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਹਸਪਤਾਲਾਂ ਦੇ ਵਿੱਚ ਜਦੋਂ ਜਾਂਦੀ ਹੈ ਨਾ ਡੈੱਡ ਬੋਡੀ, ਤਾਂ ਉੱਥੋਂ ਲਿਆਉਣੀ ਜਾਂ ਸੰਸਕਾਰ ਕਰਨਾ ਬੜਾ ਔਖਾ ਹੋ ਜਾਂਦਾ, ਪੈਸੇ ਕਾਫੀ ਮੰਗ ਲੈਂਦੇ ਨੇ। ਕੀ ਇਸ ਤਰ੍ਹਾਂ ਦੀ ਮੁਸ਼ਕਿਲਾਂ ਵੀ ਸਾਹਮਣਾ ਕਰਨਾ ਪੈ ਰਿਹਾ?
ਦੇਖੋ, ਤੁਹਾਨੂੰ ਦੱਸਿਆ ਮੈਂ ਕਿ ਤਿੰਨ ਚਾਰ ਕਰੋੜ ਰੁਪਈਆ ਉੱਥੇ ਸਾਡਾ ਖਰਚਾ ਆ ਗਿਆ। ਡੈੱਡ ਬੋਡੀ ਇੱਥੇ ਲਿਆਉਣ ਵਾਸਤੇ ਵੀ ਬਹੁਤ ਜ਼ਿਆਦਾ ਖਰਚਾ ਆ ਰਿਹਾ ਸੀ, ਪਰ ਬੇਟਾ ਉੱਥੇ ਸੀ, ਕਿਉਂਕਿ ਬੱਚੇ ਵਾਸਤੇ ਉੱਥੋਂ ਨਾ ਤੇ ਉਹ ਛੱਡ ਕੇ ਆ ਸਕਦਾ ਹੈ, ਕਿਉਂਕਿ ਭਣੇਵੀਂ ਜਿਹੜੀ ਏ ਉਹਦਾ ਇਲਾਜ ਚੱਲ ਰਿਹਾ, ਨਾ ਉਹ ਛੱਡ ਕੇ ਆ ਸਕਦਾ ਸੀ, ਇਸ ਲਈ ਅਸੀਂ ਉਹਨਾਂ ਦਾ ਉੱਥੇ ਹੀ ਸੰਸਕਾਰ ਕੀਤਾ। ਭੈਣ ਦਾ ਸੰਸਕਾਰ ਅੱਜ ਜਿਹੜੀ ਰਾਤ ਲੰਘੀ ਏ, ਇਸ ਰਾਤ ਹੋਇਆ ਸੀ, ਦਿਨੇ ਕੈਂਡਲ ਮਾਰਚ ਸੀ ਤੇ ਸ਼ਾਮ ਨੂੰ, ਤੇ ਭੈਣ ਦਾ ਸੰਸਕਾਰ ਅੱਜ ਜਿਹੜੀ ਰਾਤ ਲੰਘੀ ਏ ਉਦੋਂ ਕੀਤਾ ਹੈ।
ਹੂੰ
ਭਾਜੀ ਦਾ ਸੰਸਕਾਰ ਪਹਿਲਾਂ ਹੋ ਚੁੱਕਾ ਸੀ।
ਅਤੇ ਜਿਸ ਤਰ੍ਹਾਂ ਸਿੱਖ ਜਥੇਬੰਦੀਆਂ ਨੇ ਆਪਾਂ ਆਪਣੇ ਪੰਜਾਬ ਦੇ ਵਿੱਚ ਹੈ ਨਾ, ਜਾਂ ਇੰਡੀਆ ਦੇ ਵਿੱਚ ਲਾ ਲਈਏ, ਆਪਣਾ ਐਸ ਜੀ ਪੀ ਸੀ ਵੀ ਹੈਗੀ, ਉਹ ਉਹਨਾਂ ਤੋਂ ਮਦਦ ਮੰਗਣ ਦੀ ਕੋਸ਼ਿਸ਼ ਕੀਤੀ ਹੈ?
ਦੇਖੋ, ਸਿੱਖ ਜਥੇਬੰਦੀਆਂ ਤੋਂ ਸਾਰਿਆਂ ਨੂੰ ਮੈਂ ਛੇਤੀ ਹੀ ਉਹਨਾਂ ਨੂੰ ਮਿਲਾਂਗੇ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਮੇਰੀ ਫੋਨ 'ਤੇ ਗੱਲ ਹੋ ਰਹੀ ਹੈ, ਤਾਂ ਉਹਨਾਂ ਵੀ ਭਾਰਤ ਸਰਕਾਰ ਨਾਲ ਗੱਲਬਾਤ ਕਰ ਰਹੇ ਨੇ। ਬਾਕੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਸਿੱਖ ਜਥੇਬੰਦੀਆਂ ਜਿੰਨੀਆਂ ਵੀ ਨੇ, ਸਾਰਿਆਂ ਤੱਕ ਅਸੀਂ ਛੇਤੀ ਪਹੁੰਚ ਕਰਾਂਗੇ, ਛੇਤੀ ਮਿਲਾਂਗੇ।
ਅਤੇ ਹੁਣ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਹੈ ਨਾ ਭਾਣਜੀ ਉੱਥੇ ਹੈ, ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ?
ਉਹਨਾਂ ਦੀ ਹਾਲਤ ਤੇ ਹਾਲੇ ਨਾਜ਼ੁਕ ਹੈ, ਪਰ ਕਦੀ ਕਦੀ ਉਹ ਥੋੜ੍ਹਾ ਥੋੜ੍ਹਾ ਇੱਕ ਦੋ ਵਾਰੀ ਬੋਲੇ ਨੇ, ਪਰ ਉਹਨਾਂ ਦੇ ਡਾਕਟਰਾਂ ਨੇ ਉਹਨੂੰ ਸੱਚਾਈ ਦੱਸ ਦਿੱਤੀ ਕਿ ਤੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਹੈ, ਤਾਂ ਉਸ ਤੋਂ ਬਾਅਦ ਫਿਰ ਉਹ ਹੋਸ਼ 'ਚ ਨਹੀਂ ਆਈ।
ਹੂੰ ਹੂੰ ਅਤੇ ਹੁਣ ਪਰਿਵਾਰ ਦਾ ਅਗਲਾ ਐਕਸ਼ਨ ਕੀ ਰਹੇਗਾ? ਹੁਣ ਤੁਸੀਂ ਪਹੁੰਚ ਕੀਤੀ ਹੈ ਉੱਥੇ ਤੱਕ ਜਾਣ ਦੀ?
ਦੇਖੋ, ਅਸੀਂ ਇੱਕ ਅਪੀਲ ਹੀ ਕਰ ਸਕਦੇ ਹਾਂ, ਕੈਨੇਡਾ ਸਰਕਾਰ ਨੂੰ ਵੀ ਅਪੀਲ ਕਰ ਸਕਦੇ ਹਾਂ, ਭਾਰਤ ਸਰਕਾਰ ਨੂੰ ਵੀ ਅਪੀਲ ਕਰ ਸਕਦੇ ਹਾਂ ਕਿ ਇਹਦੇ ਬਾਰੇ, ਦੋਸ਼ੀਆਂ ਬਾਰੇ ਪਤਾ ਲਾਓ, ਪਤਾ ਲਾ ਕੇ ਇਹਦੇ ਬਾਰੇ ਸਾਨੂੰ ਦੱਸੋ ਕਿ ਇਹ ਕਿਉਂ ਹੋਇਆ ਹੈ, ਕਿਹਨੇ ਕੀਤਾ ਹੈ, ਕਾਰਨ ਕੀ ਸੀ, ਕਿਉਂਕਿ ਸਾਡੇ ਬੱਚੇ ਉੱਥੇ ਨੇ, ਇੱਥੇ ਵੀ ਪਰਿਵਾਰ ਹੈ, ਇੱਥੇ ਖਤਰਾ ਹੈ, ਉੱਥੇ ਖਤਰਾ ਹੈ, ਸਾਨੂੰ ਇਸ ਬਾਰੇ ਪਤਾ ਲੱਗ ਸਕੇ।
ਤੇ ਬਿਲਕੁਲ ਤੁਸੀਂ ਸੁਣਿਆ ਹੈਗਾ ਕਿ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਸਾਥ ਜ਼ਰੂਰ ਦਿਓ। ਤਾਂ ਵਿਦੇਸ਼ੀ ਜਿਹੜੀ ਉੱਥੇ ਕੈਨੇਡਾ ਗੌਰਮੈਂਟ ਆ, ਤਾਂ ਉਹਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਵਜ੍ਹਾ ਜਿਹੜੀ ਹਾਲੇ ਤੱਕ ਉਹ ਸਾਹਮਣੇ ਨਹੀਂ ਆਈ ਹੈਗੀ ਕਿ ਆਖਿਰਕਾਰ ਕਿਉਂ ਗੋਲੀਆਂ ਚੱਲੀਆਂ, ਕਿਉਂ ਕਤਲ ਹੋਇਆ, ਕਿਉਂਕਿ ਇੰਨੀਆਂ ਗੋਲੀਆਂ ਚੱਲਣੀਆਂ ਕਿਤੇ ਨਾ ਕਿਤੇ ਇੱਕ ਵੱਡਾ ਜਿਹੜਾ ਸਵਾਲ ਖੜ੍ਹਾ ਕਰ ਦਿੰਦੀਆਂ ਨੇ ਕਿ ਆਖਿਰਕਾਰ ਵਜ੍ਹਾ ਕੀ ਹੈ, ਕੀ ਰੰਜਿਸ਼ ਸੀਗੀ, ਕਿਉਂ ਇਸ ਤਰ੍ਹਾਂ ਦਾ ਜਿਹੜਾ ਮਾਮਲਾ ਸਾਹਮਣੇ ਆਇਆ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।